ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਧੰਤਾਂ ਸਤਿਗੁਰੂ ਸਿਰਗੁਰ ਆਮਦਾ ਪਾਸ਼ਾ ਜਿਹਦਾ ਗੁਰਗਾਇ ਗੁਰਗੱਦੀ ਦੇਵ 4.50 ਸਾਲਾ ਗੁਰਗੱਦੀ ਦੇਵ ਅਤੇ ਧੰਤਾਂ ਸਤਿਗੁਰੂ ਸਿਰਗੁਰ ਅਮਰਦਾ ਪਾਸ਼ਾ ਜਿਹੜਾ ਜੋਤੀ ਜੋ ਸਮਾਉ ਦਾ 4.50 ਸਾਲਾ ਦੇ ਜਿਹੜਾ ਉਹ ਸ਼ਤਾਬਦੀ ਦੇ ਰੂਪ ਵਿੱਚ ਰੋਮਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਉਹ ਚੇਚੇ ਤੌਰ ਤੇ ਸੁਮਚੀਆਂ ਪੰਥਕ ਜਥੇਬੰਦੀਆਂ ਸਿੰਘ ਸੁਭਾਵਾਂ ਔਰ ਸੰਪਰਦਾਵਾਂ ਸਾਰੇ ਇਸ ਮੁੱਚੇ ਖਾਲਸਾ ਪੰਥ ਦੇ ਪੂਰਨ ਸਹਿਯੋਗ ਦੇ ਨਾਲ ਗੋਇੰਦਵਾਲ ਸਾਹਿਬ ਦੀ ਪਾਵਨ ਧਰਤੀ ਤੇ ਅਤੇ ਸਤਿਗੰਕ ਸ੍ਰੀ ਹਰਮੰਦਰ ਸਾਹਿਬ ਅਮਰ ਸਾਹਿਬ ਜੀ ਦੇ ਬਹੁਤ ਸ਼ਰਧਾ ਭਾਵਨਾ ਅਤੇ ਬੜੇ ਵੱਡੇ ਪੱਧਰ ਤੇ ਇਹ ਜਿਹੜਾ ਮਨਾਇਆ ਜਾ ਰਿਹਾ 15 16 17 ਅਤੇ 18 ਤਰੀਕ ਨੂੰ ਸਤੰਬਰ ਨੂੰ ਇਹ ਸ਼ਤਾਬਦੀ ਸਮਾਰੋਹ ਜਿਹੜੇ ਆ ਉੱਥੇ ਗੋਇੰਦਵਾਲ ਸਾਹਿਬ ਦੀ ਧਰਤੀ ਤੇ ਹੋ ਰਿਹਾ 13 ਤੇ 14 ਦਾ ਜਿਹੜਾ ਸਮਾਗਮ ਹੈ ਧੰਤਨ ਗੁਰੂ ਰਾਮ ਦਾ ਪਾਸ਼ਾ ਜਿਹਦੇ 450 ਸਾਲਾ ਗੁਰਿਆਈ ਦਿਵਸ ਨੂੰ ਮੱਧਨਜ ਰੱਖਦੇ ਹੋਇਆਂ ਸਤਿਗੰਕ ਸ੍ਰੀ ਹਰਮੰਦਰ ਸਾਹਿਬ ਦੀਵਾਨ ਹਲ ਮੰਜੀ ਸਾਹਿਬ ਵਿਖੇ 13 ਤਰੀਕ ਦੇ ਰਾਤ ਨੂੰ ਗੁਰਮਤ ਸਮਾਗਮ ਆਪਣਾ ਰਾਗ ਦਰਬਾਰ ਕੀਰਤਨ ਦਰਬਾਰ ਅਤੇ 14 ਦੇ ਸਵੇਰ ਨੂੰ ਜਿਹੜਾ ਗੁਰਮਤ ਸਮਾਗਮ ਹੈ ਉਹੀ ਦੀਵਾਨ ਹਲ ਗੁਰਦਾਰਾ ਦੀਵਾਨ ਹਲ ਮੰਜੀ ਸਾਹਿਬ ਵਿਖੇ ਬੜੀ ਸ਼ਰਧਾ ਭਾਵਨਾ ਨਾਲ ਸਮੁੱਚੇ ਪੰਥ ਦੇ ਸਹਿਯੋਗ ਨਾਲ ਜਿਹੜਾ ਇਹ ਮਨਾਇਆ ਜਾ ਰਿਹਾ ਅਤੇ ਜਿਹੜੇ ਸ਼ਤਾਬਦੀ ਦੇ ਸਮਾਗਮ ਨੇ ਇਹ بڑے ਵੱਡੇ ਪੱਧਰ ਤੇ ਇਹਨੇ ਜਿਹੜੀ ਉਲੇਕੇ ਗਏ ਆ ਜਿਹਦੇ ਵਿੱਚ ਸਮੁੱਚੇ ਤੌਰ ਤੇ ਖਾਲਸਾ ਪੰਥ ਨੂੰ ਜਿਹੜਾ ਸਦਾ ਦਿੱਤਾ ਗਿਆ ਕਿ ਵੱਧ ਤੋਂ ਵੱਧ ਗਿਣਤੀ ਵਿੱਚ ਪਰਿਵਾਰਾਂ ਸਮੇਤ ਬੱਚਿਆਂ ਸਮੇਤ ਗੁਰੂੰਦਰ ਸਾਹਿਬ ਦੀ ਪਾਵਨ ਪਵਤਰ ਤੇ ਸਜਦਾ ਕਰਨ ਵਾਸਤੇ ਸੋਚੇਚੇ ਤੌਰ ਤੇ ਨਾ ਸਮਾਗਮਾਂ ਚ ਆਪਣੀ ਹਾਜ਼ਰੀ ਭਰਨ ਅਤੇ ਗੁਰੂ ਸਾਹਿਬ ਦੀਆਂ ਖੁਸ਼ੀਆਂ ਦੇ ਪਾਤਰ ਬਣ ਔਰ ਇਹਨਾਂ ਦੀ ਜਿਹੜੀ ਤਫਸੀਲ ਹੈ ਭਾਵੇਂ ਕਿ ਇਸ ਤੋਂ ਪਹਿਲਾਂ ਵੀ ਪ੍ਰਧਾਨ ਸਾਹਿਬ ਵੱਲੋਂ ਬਣਾਈ ਹੋਈ ਜਿਹੜੀ ਸਬ ਕਮੇਟੀ ਹੈ ਸ਼ਤਾਬ ਦੇ ਸਮਾਗਮਾਂ ਦੀ ਤਿਆਰੀ ਵਾਸਤੇ ਦੇ ਚਾਰ ਮੀਟਿੰਗ ਜਿਹੜੀਆਂ ਪਹਿਲਾਂ ਵੀ ਲਈਆਂ ਜਾ ਚੁੱਕੀਆਂ ਗੋਵਿੰਦਰ ਸਿੰਘ ਸਾਹਿਬ ਦੀ ਪਰੰਪਰ ਤਰਤੀ ਤੇ ਅਤੇ ਹੁਣ ਅੱਜ ਦੀ ਜਿਹੜੀ ਇਕੱਤਰਤਾ ਹੈ ਇਹ ਵਿਸ਼ੇਸ਼ ਤੌਰ ਤੇ ਇਹਨਾਂ ਸਾਰੇ ਸ਼ੇਤਾਲ ਦੀ ਸਮਾਗਮ ਨੂੰ ਤਫਸੀਲ ਦੇ ਵਿੱਚ ਸਾਰਾ ਤਿਆ ਖਾਕਾ ਤਿਆਰ ਕਰਨ ਵਾਸਤੇ ਤੇ ਉਹਦੇ ਪ੍ਰੋਗਰਾਮ ਦੇ ਜਿਹਨੂੰ ਉਹਨਾਂ ਪ੍ਰਸਾਰਤ ਕਰਨ ਵਾਸਤੇ ਅੱਜ ਇੱਥੇ ਇਕੱਤਰਤਾ ਹੋਈ ਹੈ ਜਿਹਦੇ ਵਿੱਚ ਸਬੰਧਤ ਸ਼ਰਮਣ ਗੁਰਦਾਰ ਪ੍ਰਬੰਧਕ ਕਮੇਟੀ ਦੇ ਜਿਹੜੇ ਸਾਬਕਾ ਕਮੇਟੀ ਦੇ ਮੈਂਬਰ ਸਾਹਿਬਾਨ ਨੇ ਸਤਿਕਾਰਯੋਗ ਉਹਨਾਂ ਨੇ ਉਚੇਚੇ ਤੌਰ ਤੇ ਹਾਜ਼ਰੀ ਭਰੀ ਹੈ ਸਰਦਾਰ ਸੋਹ ਗੌਰ ਸਿੰਘ ਸੋਹ ਕਵਰ ਸਿੰਘ ਸਿੰਘ ਜੀ ਜਿਹੜੇ ਧਰਮ ਪ੍ਰਚਾਰ ਕਮੇਟੀ ਦੇ ਮੈਂਬਰ ਨੇ ਸਰਦਾਰ ਹਜਾਇਬ ਸਿੰਘ ਅਬਾਸੀ ਸਾਹਿਬ ਧਰਮ ਪ੍ਰਚਾਰ ਕਮੇਟੀ ਦੇ ਮੈਂਬਰ ਨੇ ਸਤਕਾਰਯੋਗ ਬੰਡਾਲਾ ਸਾਹਿਬ ਮੈਂਬਰ ਸ਼ੋਨਗੁਰ ਦਾ ਪ੍ਰਬੰਧਕ ਕਮੇਟੀ ਬੀਬੀ ਰੋਹੀ ਜਿਹੜੇ ਮੈਂਬਰ ਨੇ ਸੁਲਤਾਨਪੁਰ ਲੋਧੀ ਤੋਂ ਉਸ ਸਾਭ ਕਮੇਟੀ ਦੇ ਮੈਂਬਰ ਨੇ ਭਲਾਈਪੁਰ ਸਾਹਿਬ ਸਾਭ ਕਮੇਟੀ ਦੇ ਮੈਂਬਰ ਨੇ ਕੁਝ ਮੈਂਬਰ ਸਹਬਾਨ ਅੱਜ ਕੁਝ ਘਰੇਲੂ ਵਰਗੇ ਐਵੇਂ ਕਰਕੇ ਨਹੀਂ ਸ਼ਾਮਲ ਹੋ ਸਕੇ ਪਰ ਉਹਨਾਂ ਦਾ ਸੁਮਚੇ ਤੌਰ ਤੇ ਇਹ ਸਾਰੇ ਪ੍ਰੋਗਰਾਮਾਂ ਦੇ ਸਬੰਧ ਵਿੱਚ ਸਮਰਥਨ ਨਾਲ ਆ। ਔਰ ਇਹਨਾਂ ਦੇ ਪ੍ਰੋਗਰਾਮ ਦੀ ਸਾਰੀ ਤਫਸੀਲ ਹੈ। ਉਹ ਆਜਾ ਹੀ ਜਰੂਰ ਸੰਗਤ ਨੂੰ ਦੇ ਨਾਲ ਸਾਂਝੀ ਕਰਨੀ ਚਾਹੁੰਦੇ ਆ ਕਿਉਂਕਿ 14 15 16 ਤੇ 17 ਤੇ 18 ਚਾਰ ਦਿਨ ਦਾ ਸਮਾਗਮ ਜਿਹੜਾ ਵੱਡੇ ਪੱਧਰ ਤੇ ਗਵੰਦਰ ਸਿੰਘ ਸਾਹਿਬ ਦੀ ਪਾਵਨ ਧਰਤੀ ਤੇ ਗੁਰਾਂਵਰ ਦਾ ਪਾਸ਼ਾ ਦੇ 450 ਸਾਲਾ ਜੋਤੀ ਜੋਸ਼ ਸ਼ਤਾਬਦੀ ਦੇ ਸੰਬੰਧ ਜਿਹੜਾ ਮਨਾਇਆ ਜਾ ਰਿਹਾ ਉਹਦੇ ਵਿੱਚ 16 15 ਸਤੰਬਰ ਨੂੰ ਜਿਹੜਾ ਸਹਿਜ ਪਾਠ ਸਿੱਖ ਸੰਗਤਾਂ ਆਪਣੇ ਪਰਿਵਾਰਾਂ 'ਚ ਬੈਠ ਕੇ ਨਿਹਾਲ ਸਾਹਿਬ ਦੀ ਸ਼ਤਾਬਦੀ ਨੂੰ ਸਮਰਪਿਤ ਹੁੰਦਾ ਆ ਉਹਨਾਂ ਸਤਿਕਾਰਪੀੜ ਕਰਦੇ ਹਨ ਜਿਹੜਾ ਬੱਚਿਆਂ ਸਮੇਸ਼ ਸਹਿਜ ਪਾਠ ਆਰੰਭ ਕੀਤੇ ਐ ਉਹਨਾਂ ਸਾਰੇ ਸਹਿਜ ਪਾਠਾਂ ਦਾ ਜਿੰਨੀ ਵੀ ਗਿਣਤੀ ਹੋਏਗੀ ਉਹ 15 ਤਰੀਕ ਨੂੰ ਵੱਡੇ ਪੱਦਰ ਉਤੇ ਗੁਰਦਵਾਰ ਸਾਹਿਬ ਦੀ ਪਾਵਨ ਧਰਤੀ ਗੁਰਦਰਾ ਬੌਲੀ ਸਾਹਿਬ ਵਿਖੇ ਜੜਿਆ ਇੱਕ ਸਮਾਗਮ ਰੱਖਿਆ ਗਿਆ ਜਿੱਥੇ ਭੋਗ ਪਾਏ ਜਾਣਗੇ ਅਪਰੰਤ ਕੀਰਤਨ ਹੋਏਗਾ ਕਥਾ ਵਿਚਾਰ ਹੋਏਗੀ ਉਹ 15 ਤਰੀਕ ਦਾ ਸਾਰੇ ਦਾ ਸਾਰਾ ਦਿਨ ਜਿਹੜਾ ਇਹ ਸਹਿਜ ਪਾਠ ਦੇ ਭੋਗ ਭੋਗ ਨਾਲ ਸੰਬੰਧਤ ਰੱਖਿਆ ਗਿਆ ਉਸ ਤੋਂ ਇਲਾਵਾ 16 ਸਤੰਬਰ ਨੂੰ ਸ਼ਤਾਬਦੀ ਨਾਲ ਸੰਬੰਧਤ ਅਮਰ ਸਹਾਦੇ ਸਿਰਿਆਖੰਡਪੜ ਸਾਹਿਬ ਪਰਾਰਾਮ ਗੁਰਦਰਾ ਬੌੜੀ ਸਾਹਿਬ ਦੇ ਇਸ ਪਾਵਨ ਸਥਾਨ ਤੇ ਹੋਣੇ ਆ ਤੇ ਇਹਦੇ ਉਸੇ ਦਿਨ 16 ਸਤੰਬਰ ਨੂੰ ਕਾਲਜਾਂ ਸਕੂਲਾਂ ਦੇ ਜਿਹੜੇ ਵਿਦਿਆਰਥੀ ਨੇ ਉਹਨਾਂ ਦਾ ਇੱਕ ਵੱਡਾ ਸਮਾਗਮ ਜਿਹੜਾ ਕੁਇਜ਼ ਦੇ ਰੂਪ ਵਿੱਚ ਹਿਸਟਰੀ ਹਿਸਟਰੀਕ ਇਤਿਹਾਸ ਨਾਲ ਸੰਬੰਧਿਤ ਗੁਰੂ ਸਾਹਿਬਾਨ ਦੇ ਇਤਿਹਾਸ ਨਾਲ ਸੰਬੰਧਿਤ ਉਹ ਜਿਹੜਾ ਬੜੇ ਵੱਡੇ ਪੱਧਰ ਤੇ ਉੱਥੇ ਦੀਵਾਨ ਹਾਲ ਗੁਰਦਰਾ ਬੌੜੀ ਸਾਹਿਬ ਵਿਖੇ ਹੋਣਾ ਹੈ ਉਹਦੇ ਵਿੱਚ ਸਕੂਲਾ ਕਾਲਜਾਂ ਦੇ ਸਮੂਹ ਵਿਦਿਆਰਥੀ ਉਹਨਾਂ ਦਾ ਸਮੂਚਾ ਸਟਾਫ ਇੱਕ ਸਾਰੇ ਦਾ ਸਾਰਾ ਦਿਨ ਜਿਹੜਾ ਉਹਨਾਂ ਦੇ ਇਸ ਸਮਾਗਮ ਨੂੰ ਸਮਰਪਿਤ ਕੀਤਾ ਗਿਆ ਇਸ ਸਮੂਚੇ ਸਮਾਗਮ ਦੀ ਜਿਹੜੀ ਜ਼ਿੰਮੇਵਾਰੀ ਸਕੱਤਰ ਡਿਪਟੀ ਡਾਇਰੈਕਟਰ ਸ਼ੌਨਾ ਗੁਰਦਾਰ ਪ੍ਰਬੰਧਕ ਕਮੇਟੀ ਬੇਨਤੀ ਕੀਤੀ ਜਾਏਗੀ ਕਿ ਉਹ ਆਪਣੇ ਸਟਾਫ ਨੂੰ ਆਪਣੇ ਬੱਚਿਆਂ ਨੂੰ ਪੂਰੀ ਤਿਆਰੀ ਕਰਵਾ ਕੇ ਇਤਿਹਾਸ ਨਾਲ ਸੰਬੰਧਿਤ ਜੇ ਕੁਇਜ਼ ਹੋਣਾ ਹੋਵੇ ਜਾਂ ਹੋਰ ਜਿਹੜੇ ਵੀ ਪ੍ਰੋਗਰਾਮ ਹੋਣੇ ਬੱਚਿਆਂ ਨਾਲ ਸੰਬੰਧਿਤ ਉਹਨਾਂ ਦੀ ਪ੍ਰਾਪਰ ਢੰਗ ਨਾਲ ਤਿਆਰੀ ਕਰਵਾ ਕੇ ਬੱਚਿਆਂ ਨੂੰ ਲਿਆਉਣ ਔਰ ਸਮੂਚਾ ਸਟਾਫ ਜਿਹੜਾ ਉਹਨਾਂ ਦਾ ਕਾਲਜਾਂ ਦਾ ਉਸ ਦਿਨ ਜ਼ਰੂਰ ਹਾਜ਼ਰੀ ਭਰੇਗਾ ਅੋਸਤੋਲਾਵਸ 17 ਸਤੰਬਰ ਨੂੰ ਗੋਲ ਖਡੂਰ ਸਾਹਿਬ ਦੇ ਪਾਵਨ ਪਿੱਤਰ ਧਾਤੇ ਗੁਰੰਗਦੇ ਪਾਸ਼ਾ ਜੀ ਦੇ ਪਾਵਨ ਅਸਥਾਨ ਤੋਂ ਜਿਹੜਾ ਇੱਕ ਨਗਰ ਕੀਰਤਨ ਪੈਦਲ ਨਗਰ ਕੀਰਤਨ ਜਿਹੜਾ ਹੈ ਮਾਦਾ ਸਾਹਿਬ ਤਾਂ ਤਾਂ ਸਤਿਗੁਰੂ ਸੇਰੇਗੁਰਾਂ ਸਾਹਿਬ ਦੇ ਪਾਸ਼ਾ ਦੀ ਅਗਵਾਈ ਹੇਠ ਉਹ ਤੋਂ ਆਰੰਭ ਹੋਵੇਗਾ ਇਹ ਪੈਦਲ ਜਿੰਨਾ ਵੀ ਸਫਰ ਬੰਦਾ ਹੈ ਉਹ ਪੈਦਲ ਕਰਦਾ ਹੈ ਗੋਲ ਸਾਹਿਬ ਦੀ ਪਾਵਨ ਧਰਤੀ ਸਿੱਖ ਸੰਗਤਾਂ ਦੇ ਪਰਪੂਰਸ਼ਮੂਲੀਏ ਦੇ ਨਾਲ ਔਰ ਇਹਦੀ ਜਿਹੜੀ ਨਗਰ ਕੀਰਤਨ ਦੀ ਇੱਕ ਤਫਸੀਲ ਹੈ ਉਹ ਇਹ ਪ੍ਰਾਪਰ ਢੰਗ ਨਾਲ ਜਿਹੜੀ ਸਾਰੀ ਸਾਰੀ ਬਾਅਦ ਵਿੱਚ ਸੰਗਤਾਂ ਦੇ ਰੂਬਰੂ ਕੀਤੀ ਜਾਵੇਗੀ ਕਿ ਅੱਗੇ ਮਾਰੇ ਸਾਹ ਦੇ ਪਾਲਕੇ ਸਾਹਿਬ ਦੇ ਤੋਂ ਆਰਾਮ ਲੈ ਕੇ ਪੰਜ ਪਿਆਰੇ ਸਾਹਿਬਾਂ ਤੋਂ ਲੈ ਕੇ ਮਾਰੇ ਸਾਹਿਬ ਦੀ ਪਾਲਕੀ ਉਸ ਤੋਂ ਪਿੱਛੇ ਜਿਹੜਾ ਜਿਹੜਾ ਵੀ ਤਸਵੀਲ ਵਾਈਜ਼ ਜਿਸ ਤਰ੍ਹਾਂ ਦੀ ਇਹਨੂੰ ਤਸਵੀਲ ਤਰਤੀਬ ਦਿੱਤੀ ਜਾਣੀ ਆ ਉਹ ਵੀ ਸੇਖ ਸੰਗਤਾਂ ਦਾ ਰੂਬਰੂ ਕਰ ਦਿੱਤੀ ਜਾਵੇਗੀ ਤਾਂ ਕਿ ਉਸ ਤਰੀਕੇ ਦੀ ਸਾਰੀ ਇਸ ਨਗਰ ਕੀਰਤਨ ਦੀ ਤਿਆਰੀ ਕੀਤੀ ਜਾ ਸਕੇ ਅਤੇ ਬੜਾ ਪ੍ਰਭਾਵਸ਼ਾਲੀ ਢੰਗ ਦੇ ਨਾਲ ਸਵੇਰੇ ਅਰਦਾਸ ਕਰਕੇ ਆਰੰਭ ਹੋਏਗਾ ਪੈਦਲ ਸੇਕ ਸੰਤਾਂ ਸਾਹਿਬ ਦੇ ਗੁਰੂ ਸਾਹਿਬ ਦੇ ਜਸ ਗਾਇਨ ਕਰਦੇ ਆ ਗੁਰਬਾਣੀ ਦਾ ਕੀਰਤਨ ਗਾਇਨ ਕਰਦੇ ਹੋਇਆ ਬੜੀ ਸ਼ਰਧਾ ਭਾਵਨਾ ਸਤਕਾਰ ਦੇ ਨਾਲ ਗੋੰਦੋਲ ਸਾਹਿਬ ਵਾਸਤੇ ਰਵਾਨਾ ਹੋਣਗੇ ਸਮਾਪਤੀ ਜਿਹੜੀ ਗੋੰਦੋਲ ਸਾਹਿਬ ਦੀ ਪਵਿੱਤਰ ਧਰਤੀ ਤੇ ਜਾ ਕੇ ਕੀਤੀ ਜਾਵੇਗੀ ਉਹ ਸ਼ਾਮ ਨੂੰ ਹੋਵੇ ਜਿਸ ਵੀ ਟਾਈਮ ਤੇ ਹੁੰਦੀ ਹੈ ਉਸ ਤੋਂ ਇਲਾਵਾ ਰਹਿਦਾ ਸਾਹਿਬ ਦੇ ਪਾਰਸ ਤੋਂ ਬਾਅਦ ਜਿਹੜਾ ਰਾਤ ਦਾ ਸਮਾਗਮ ਹੈ ਇਹ 17 ਸਤੰਬਰ ਦਾ ਜਿਹਦੇ ਢਾਡੀ ਢਾਡੀ ਸਿੰਘ ਕੁਇਸ਼ਰ ਸਿੰਘ ਕਵੀ ਦਰਬਾਰ ਇਹ ਸਾਰਾ ਬੜੀ ਸਤਕਾਰ ਭਾਵਨਾ ਦੇ ਨਾਲ ਦੀਵਾਨ ਹਾਲ ਜਿਹੜਾ ਬੌਲੀ ਸਾਹਿਬ ਹੈ ਉਥੇ ਇਹ ਆਰੰਭ ਹੋਏਗਾ ਤੇ ਰਾਤ ਸਾਰੇ ਰਾਤ ਇਹ ਚੱਲੇਗਾ ਉਸ ਤੋਂ ਇਲਾਵਾ ਜਿਹੜਾ ਆਖਰੀ ਸਮਾਗਮ ਜਿਹੜਾ ਵੱਡਾ ਸਮਾਗਮ ਹੈ ਉਹ 18 ਸਤੰਬਰ ਨੂੰ ਫਾਈਨਲ ਕੀਤਾ ਗਿਆ 18 ਸਤੰਬਰ ਨੂੰ ਬੜੇ ਵੱਡੇ ਪੱਧਰ ਉੱਤੇ ਜਿਹੜਾ ਗੁਰਮੈ ਸਮਾਗਮ ਹੋਣਾ ਇਹਦੇ ਵਿੱਚ ਪਹਿਲਾਂ ਸਭ ਤੋਂ ਪਹਿਲਾਂ ਗੁਰਦਾਸ ਸਾਹਿਬ ਅਖੰਡ ਪਾਠ ਸਾਹਿਬ ਦੇ ਭੋਗ ਜੜੇ ਪਹਿਣਗੇ ਜਪorean ਤੇ ਕੀਰਤਨ ਹੋਏਗਾ ਔਰ ਜਿਹੜਾ ਦੀਵਾਨ ਹਾਲ ਵੇਖੇ ਪ੍ਰੋਗਰਾਮ ਆਰੰਭ ਹੋਣਾ ਉਹ ਕੀਰਤਨ ਤੇ ਅਰਦਾਸ ਘਰ ਆਰੰਭ ਹੋਏਗਾ ਉਸ ਤੋਂ ਬਾਅਦ ਸਾਡੇ ਪੰਥ ਦੇ ਕਥਾਵਾਚਕ ਪੰਥ ਪਰਿਸ਼ਦ ਕਥਾਵਾਚਕ ਨੇ ਉਹ ਸੰਗਤਾਂ ਦਾ ਰੂਪ ਰੂਪ ਹੋਣਗੇ ਸੰਗਤਾਂ ਨਾਲ ਵਿਚਾਰ ਸਾਂਝੇ ਕਰਨਗੇ ਗੁਰਮਤ ਵਿਚਾਰਾਂ ਦੀ ਸਾਂਝ ਪਾਉਣਗੇ ਨਾਲ ਦੇ ਨਾਲ ਉਸ ਤੋਂ ਬਾਅਦ ਅਗਲੇ ਪ੍ਰੋਗਰਾਮ ਜਿਹੜੀ ਉੱਥੇ ਆਰੰਭਤਾ ਹੋ ਜਾਵੇਗੀ ਢਾਡੀ ਸਿੰਘਾਂ ਦੇ ਜਿਹੜਾ ਇਤਿਹਾਸ ਦਾ ਵਰਣਨ ਕਰਨ ਤੋਂ ਬਾਅਦ ਉਹ ਗੁਰਮ ਸਮਾਉਗੇ ਜਿਹਦੇ ਪੰਥ ਦੀਆਂ ਬਹੁਤ ਹੀ ਸਤਿਕਾਰਯੋਗ ਸ਼ਖਸੀਅਤਾਂ ਸੰਤ ਮਾਮਪੁਰਸ਼ ਅਤੇ ਹੋਰ ਜਿਹੜੇ ਸਿੱਖ ਵਿਦਵਾਨ ਨੇ ਉਹ ਸੰਗਤਾਂ ਦੇ ਦਰਸ਼ਕ ਦਰ ਕਰਨਗੇ ਤੇ ਆਪਾਂ ਦੇ ਵਿਚਾਰਾਂ ਦਾ ਪ੍ਰਗਟਾਵਾ ਕਰਨਗੇ ਸੋ ਇਹ ਸਾਰੇ 15 16 17 ਦੇ 18 ਨੂੰ ਬਹੁਤ ਵੱਡੇ ਪੱਧਰ ਤੇ ਸ਼ਤਾਬਦੀ ਸਮਾਗਮ ਜਿਹੜੇ ਹੋ ਰਿਹਾ। ਗੁਰੂ ਰਾਮਦਾਸ ਪਾਸ਼ਾ ਜੀ ਦਾ ਗੁਰਿਆਈ ਦਿਵਸ ਜਿਹੜਾ 450 ਸਾਲਾ ਸ਼ਤਾਬਦੀ ਰੂਪ ਚ ਪੰਥ ਮਨਾ ਰਿਹਾ। ਉਹਦੇ ਜਿਹੜੇ ਵਿਸ਼ੇਸ਼ ਸਮਾਗਮ ਨੇ 13 ਤੇ 14 ਨੂੰ 13 ਰਾਤ ਦੇ ਤੇ 14 ਨੂੰ ਦਿਨ ਦਾ ਉਹ ਗੁਰਮਤ ਸਮਾਗਮ ਜਿਹੜਾ ਦੀਵਾਨ ਗੁਰਦਾ ਦੀਵਾਨ ਨਾਲ ਮੱਜਾ ਸ੍ਰੀ ਅਮਰਸਾਹ ਸਾਹਿਬ ਵਿਖੇ ਇਹ ਹੁਣ ਇਹਦੇ ਵਿੱਚ ਸਿੱਖ ਸੰਗਤਾਂ ਨੂੰ ਉੱਚੇ ਉੱਚੇ ਤੌਰ ਤੇ ਬੇਨਤੀ ਕੀਤੀ ਜਾਂਦੀ ਹੈ। ਕਿਉਂ ਲੋਕਲ ਵੀ ਅਮਰਸਾਹ ਸ਼ਹਿਰ ਦੀਆਂ ਸੰਗਤਾਂ ਵੀ ਔਰ 12ਵੇਂ ਜੋ ਨਿਆ ਸੰਗਤ ਆਵਾਦ ਤੋਂ ਬਾਅਦ ਇਹ ਸਮਾਗਮ ਵਿੱਚ ਆਪਣੀ ਸ਼ਮੂਲੀਅਤ ਕਰ ਸਕਦੇ ਆਂ ਪਰਿਵਾਰਾਂ ਸਮੇਤ ਬੱਚਿਆਂ ਸਮੇਤ ਜਰੂਰ ਹਾਜ਼ਰੀ ਭਰਨ ਕਿਉਂਕਿ ਅੱਜ ਜਿਹੜਾ ਪੰਥ ਵਿੱਚ ਬੜਾ ਵੱਡਾ ਇੱਕ ਚਿੰਤਾ ਦਾ ਵਿਸ਼ਾ ਬਣਿਆ ਹੈ ਕਿ ਸਾਡੀ ਜਿਹੜੀ ਪੀੜ੍ਹੀ ਹੈ ਸਾਡੇ ਜਿਹੜੇ ਬੱਚੇ ਨੇ ਸਿੱਖੀ ਤੋਂ ਦੂਰ ਹੁੰਦੇ ਜਾ ਰਹੇ ਆ ਆਪਣੇ ਅਮੀਰ ਇਤਿਹਾਸ ਤੇ ਵਿਰਾਸਤ ਨੂੰ ਟੁੱਟਦੇ ਜਾ ਰਹੇ ਆ ਕਾਰਨ ਇਹ ਹੀ ਹੈ ਮੁੱਖ ਤੌਰ ਤੇ ਕਿ ਬੱਚਿਆਂ ਨੇ ਬੱਚਿਆਂ ਦੇ ਪੇਰੈਂਟ ਜਿਹੜੇ ਮਾਪੇ ਨੇ ਜਿਹੜੇ ਉਹਨਾਂ ਨੇ ਆਪਣੀ ਜਿਹੜੀ ਜ਼ਿੰਮੇਵਾਰੀ ਬੰਦੀ ਉਹਨਾਂ ਦੀ ਡਿਊਟੀ ਬੰਦੀ ਹੈ ਬੱਚਿਆਂ ਦੇ ਪ੍ਰਤੀ ਉਹਦੇ ਵਿੱਚ ਅਵਿਸ਼ਲਾਪਨ ਬਹੁਤ ਵੱਡੇ ਪੱਧਰ ਤੇ ਆ ਗਿਆ ਇਹੀ ਕਾਰਨ ਹੈ ਕਿ ਬੱਚੇ ਸਿੱਖੀ ਤੋਂ ਦੂਰ ਹੋ ਰਹੇ ਗੁਰਬਾਣੀ ਤੋਂ ਦੂਰ ਹੋ ਰਹੇ ਆਪਣੇ ਇਤਿਹਾਸ ਵਿਰਸੇ ਤੋਂ ਦੂਰ ਹੋ ਰਿਹਾ ਔਰ ਇਹ ਇੱਕ ਬਹਾਨੇ ਆ ਸ਼ਤਾਬਦੀ ਸਮਾਗਮ ਜਿੰਨੇ ਵੀ ਕਿਰਮ ਸਮਾਗਮ ਹੁੰਦੇ ਆ ਇਹਦੇ ਵਿੱਚ ਪੇਰ ਨੂੰ ਸੋਚੇ ਦਾ ਮਾਪਿਆਂ ਨੂੰ ਚਾਹੀਦਾ ਕਿ ਆਪਣੇ ਬੱਚਿਆਂ ਨੂੰ ਚੇਚੇ ਤੌਰ ਤੇ ਪ੍ਰੇਰਨਾ ਦੇ ਕੇ ਆਪਣੇ ਨਾਲ ਜਰੂਰ ਖੜਨ ਤਾਂ ਕਿ ਅੱਧਾ ਘੰਟਾ ਘੰਟਾ ਡੇ ਸੰਗਤ ਹੁੰਦੀ ਹੈ ਉਹ ਬਹੁਤ ਵੱਡਾ ਪ੍ਰਭਾਵ ਜਿਹੜਾ ਬੱਚਿਆਂ ਦੇ ਮਨ ਤੇ ਪੈਂਦਾ ਇਹ ਇੱਕ ਇੱਕ ਤਰੀਕਾ ਸਾਡੇ ਕੋਲ ਹੈਗਾ ਸੋ ਇਸ ਛੇਤੇ ਆਪਣੇ ਜਿੰਨੇ ਸਮਾਗਮ ਸ਼ਤਾਬਦੀ ਦੇ ਇਹਦੇ ਸਬੰਧ ਵਿੱਚ ਵੱਧ ਤੋਂ ਵੱਧ ਸੰਗਤਾਂ ਜਰੂਰਸ਼ ਮੁਲੀਤ ਕਰਨ ਔਰ ਇਸੇ ਸਬੰਧ ਵਿੱਚ ਅਲੱਗ-ਅਲੱਗ ਇਲਾਕਿਆਂ ਤੋਂ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਜਿੰਨੇ ਨਗਰ ਕੀਰਤਨ ਨੇ ਕੁਸ਼ਟ ਜਿਹੜੇ ਆ ਪ੍ਰਬੰਧਕ ਕਮੇਟੀ ਵੱਲੋਂ ਵੀ ਜਿਹੜੀ ਸਬ ਕਮੇਟੀ ਬੇਨਤੀ ਕਰਕੇ ਜਿਵੇਂ ਸਤਕਾਰਯੋਗ ਬਾਬਾ ਸ਼ੋਰਸੇਂਗ ਵਾਲੇ ਬਿਧੀਚਾਂ ਵਾਲੇ ਬਾਬਾ ਅਵਤਾਰ ਸਿੰਘ ਜੀ ਉਹਨਾਂ ਨੇ ਇੱਕ ਪ੍ਰੋਗਰਾਮ ਲਿਖਿਆ ਕਿ ਉਹ 13 ਸਤੰਬਰ ਨੂੰ ਸ਼ੋਰਸੇਂਗ ਤੋਂ ਇੱਕ ਬੜਾ ਵੱਡਾ ਵਿਸ਼ਾਲ ਨਗਰ ਕੀਰਤਨ ਲੈ ਕੇ ਮਹਾਰਾਜਾ ਸਹਾਦਰ ਸ਼ਰਦਾ ਭੇਟ ਕਰਨ ਵਾਸਤੇ ਬੰਦਲ ਸਾਹਿਬ ਤੋਂ ਚਲਤੇ ਉਹਨਾਂ ਲੈ ਕੇ ਆਉਣਾ ਹੈ ਇਸੇ ਤਰ੍ਹਾਂ ਜਿਹੜਾ ਆਪਣਾ 15 ਸਤੰਬਰ ਦਾ ਉਹ ਖਡੂਰ ਸਾਹਿਬ ਤੋਂ ਨਗਰ ਕੀਰਤਨ ਜਿਹੜਾ ਪੈਦਲ ਆਰੰਭ ਹੋਣਾ ਉਹ 17 ਸਤਾਰਾਂ ਨੂੰ ਇੱਕ ਆਰੰਭ ਹੋਣਾ ਉਹ ਇੱਕ ਵਿਸ਼ੇਸ਼ ਪ੍ਰੋਗਰਾਮ ਨਗਰ ਕੀਰਤਨ ਦਾ ਔਰ ਇਸੇ ਤਰ੍ਹਾਂ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਜਿਹੜੇ ਲਾਗੇ ਸਾਡੇ ਇਤਿਹਾਸਕ ਸਥਾਨ ਨੇ ਮਹਾਰਾਜਾ ਸਾਹਿਬ ਦੇ ਜੀ ਬਾਬਾ ਬਕਾਲਾ ਸਾਹਿਬ ਹੈ ਡੇਰਾ ਸਾਹਿਬ ਹੈ ਇਸ ਇਲਾਕੇ 'ਚ ਜਾਂ ਉਸ ਤੋਂ ਲਾਗੇ ਹੋਰ ਵੀ ਸਿੱਖ ਸੰਗਤਾਂ ਜੇ ਕੋ ਨਗਰ ਕੀਰਤਨ ਬਾਰਾ ਸਾਹਿਬ ਦੇ ਸਤਿਕਾਰ ਇਹ ਤੇ ਲੈ ਕੇ ਆਪਣੇ ਨਗਰ ਖੇੜਿਆਂ ਤੋਂ ਆਉਣੀਆਂ ਚਾਹੁੰਦੀਆਂ ਨੇ ਉਹਨਾਂ ਨੂੰ ਚੇਚੇ ਤੌਰ ਤੇ ਬੇਨਤੀ ਹੈ ਕਿ ਮੌਜੂਦਾ ਪ੍ਰਬੰਧਕਾਂ ਵਿਚਾਰ ਕਰਕੇ ਤਰੀ ਜ਼ਰੂਰ ਲੈਣਾ ਸਾਡੀ ਕੋਸ਼ਿਸ਼ ਇਹੀ ਹੈ ਕਿ 1 ਸਤੰਬਰ ਤੋਂ ਲੈ ਕੇ ਜਿਹੜਾ 14 ਸਤੰਬਰ ਤੱਕ 15 ਸਤੰਬਰ ਤੱਕ ਇਹ ਨਗਰ ਕੀਰਤਨ ਜਿਸ ਵੀ ਸੰਗਤ ਨੇ ਆਪਣੇ ਤੋਂ ਟੇ ਲਿਆਉਣੇ ਆ ਜਾਂ ਪ੍ਰਬੰਧਕਾਂ ਵੱਲੋਂ ਪ੍ਰੋਗਰਾਮ ਏਦਾਂ ਦਾ ਆਯੋਜਿਤ ਕਰਨਾ ਉਹ ਇਹਨਾਂ ਦਿਨਾਂ ਦੇ ਵਿੱਚ ਹੀ ਰੱਖਿਆ ਜਾਵੇ ਤਾਂ ਕਿ ਪ੍ਰਚਾਰ ਦਾ ਬਹੁਤ ਵੱਡਾ ਆਧਾਰ ਬਣੇ ਔਰ ਪ੍ਰਚਾਰ ਦੇ ਸਬੰਧ ਵਿੱਚ ਜਿਹੜਾ ਹੋਰਡਿੰਗ ਨੇ ਜਾਂ ਜਿਹੜਾ ਵੀ ਪ੍ਰਚਾਰ ਮਾਧਿਮਾ ਸਾਡਾ ਸੋਸ਼ਲ ਮੀਡੀਆ ਪ੍ਰਿੰਟ ਮੀਡੀਆ ਅਖਬਾਰ ਟੀਵੀ ਉਹਨਾਂ ਸਾਧਨਾਂ ਦੇ ਵੀ ਇਸ ਸ਼ੇਤਾਬਦੀ ਸਮਾਗਮ ਨੂੰ ਵੱਡੇ ਪੱਧਰ ਤੇ ਜਿਹੜਾ ਪ੍ਰਚਾਰ ਆ ਜਾਵੇਗਾ ਉਹ ਸਭ ਤੋਂ ਸਾਡੀ ਜਿਹੜੀ ਵੱਡੀ ਕੋਸ਼ਿਸ਼ ਹੈ ਕਿ ਗਵਿੰਦਪਾਲ ਸਾਹਿਬ ਦਾ ਜਿਹੜਾ ਆਲਾ ਦੋਲਾ ਸੁਲਤਾਨਪੁਰ ਲੋਧੀ ਤਨਤਨ ਸਾਹਿਬ ਦਾ ਅੰਦਰਲਾ ਹਿੱਸਾ ਇਧਰੋਂ ਖਡੂਰ ਸਾਹਿਬ ਤੇ ਸਾਰਾ ਜੰਡਿਆਲੇ ਤੋਂ ਲੈ ਕੇ ਜਿੰਨਾ ਵੀ ਇਹ ਇਲਾਕਾ ਹੈ ਉਹਦੇ ਵਿੱਚ ਤਨ ਪ੍ਰਜਾਣ ਕਮੇਟੀ ਦੇ ਸਤਕਾਰਯੋਗ ਸਕੱਤਰ ਸਦਾ ਕਾਲਵਾ ਸਾਹਿਬ ਨੇ ਉਹ ਚੇਤੇ ਤੌਰ ਤੇ ਪ੍ਰਚਾਰਕ ਸਹਿਬਾਨਾਂ ਨੂੰ ਬੇਨਤੀ ਕਰਕੇ ਉਸ ਇਲਾਕੇ ਦੇ ਪ੍ਰਚਾਰ ਕਰਨ ਵਾਸਤੇ ਜਿਹੜਾ ਪਹਿਲਾਂ ਤੋਂ ਡਿਊਟੀ ਤਾਇਨਾਤ ਕੀਤਾ ਹੋਇਆ ਉਹ ਵੱਖ-ਵੱਖ ਇਲਾਕਿਆਂ ਜਾ ਕੇ ਗੁਰਮਤ ਸਮਾਗਮ ਕਰਕੇ ਸੰਗਤਾਂ ਨਾਲ ਵਿਚਾਰ ਸਾਂਝੇ ਕਰਦੇ ਆ ਪ੍ਰੋਗਰਾਮ ਬਾਰੇ ਤਫਸੀਲ ਜਾਣਕਾਰੀ ਦਿੰਦੇ ਡਿਟੇਲ ਜਾਣਕਾਰੀ ਵੀ ਦਿੰਦੇ ਆ ਸੋ ਪ੍ਰਚਾਰ ਵੀ ਬੜੇ ਵੱਡੇ ਪੱਧਰ ਤੇ ਕੀਤਾ ਜਾ ਰਿਹਾ ਹੈ ਇਸ ਤੋਂ ਇਲਾਵਾ ਜਿੰਨੀਆਂ ਸਿੱਖ ਸੰਤਾਂ ਆਪਣੇ ਤੌਰ ਤੇ ਜੋ ਪ੍ਰੋਗਰਾਮ ਕਰਨਾ ਚਾਹੁੰਦੀਆਂ ਨੇ ਜੇ ਉਹ ਨਗਰ ਕੀਰਤ ਲਿਆਉਣਾ ਚਾਹਣ ਗਵਿੰਦਾਲ ਸਾਹਿਬ ਦੀ ਪਵਿੱਤਰ ਧਰਤੀ ਤੇ ਗੁਰੂ ਸਾਹਿਬ ਨਾਲ ਅਨੰਦ ਮਸਤਕ ਹੋਣ ਵਾਸਤੇ ਸਤਸਕਾਰ ਭੇਟ ਕਰਨ ਵਾਸਤੇ ਤਾਂ ਉਹ ਤਰੀਕਾ ਜ਼ਰੂਰ ਪ੍ਰਬੰਧਕਾ ਕੋਲ ਲੈ ਕੇ ਤਾਂ ਕਿ ਵਾਖਵਾਖ ਦੋਨਾਂ ਵਾਕਵਾਖ ਨਰਗ ਗਤੇ ਨਾ ਆਉਂਦੇ ਰਹਣ ਅਤੇ ਸਿੱਖ ਸਾਧਾ ਜਿਹੜੀ ਆਮਦ ਆ ਉਹ ਇਹਨਾਂ ਸ਼ਤਾਬਦੀ ਸਮਾਗਮ ਵਿੱਚ ਸ਼ਮੂਲੀਅਤ ਦੀ ਬਣੀ ਰਵੇ ਸੋ ਬਹੁਤ ਜ਼ਿਆਦੇ ਪ੍ਰਭਾਵਸ਼ਾਲੀ ਔਰ ਬਹੁਤ ਚੜ੍ਹਦੀ ਕਲਾ ਵਾਲੇ ਜਿਹੜੇ ਪ੍ਰੋਗਰਾਮ ਸ਼ਤਾਬਦੀ ਨਾਲ ਸੰਬੰਧਿਤ ਇਹ ਦੋ ਲੋ ਜੇ ਹੋਰ ਵੀ ਕਿਸੇ ਕੋਲ ਕੋਈ ਵਿਚਾਰ ਇਸ ਤਰ੍ਹਾਂ ਦਾ ਹੋਵੇ ਜਿੱਦਣ ਇਹਨਾਂ ਸ਼ਤਾਬਦੀ ਸਮਾਗਮ ਨੂੰ ਹੋਰ ਪ੍ਰਭਾਵ ਢੰਗ ਦਾ ਕੀਤਾ ਜਾ ਸਕਦਾ ਉਹ ਆਪਣੇ ਵਿਚਾਰ ਵੀ ਲਿਖ ਲਈ ਤੇ ਔਰ ਉੱਤੇ ਜਾਂ ਟੈਲੀਫੋਨ ਤੇ ਪ੍ਰਬੰਧਕਾਂ ਨਾਲ ਸਾਂਝਾ ਕਰ ਸਕਦਾ ਜਾਂ ਮੈਨੇਜਰ ਗੁਰਿੰਦਰ ਸਾਹਿਬ ਜਿਹੜੇ ਸਾਡੇ ਉਹ ਤੋਂ ਨਾਲ ਸੰਪਰਕ ਕਰਕੇ ਦੱਸ ਵੀ ਸਕਦਾ ਇਸ ਕਰਕੇ ਇਹ ਸਾਰਿਆਂ ਦੇ ਸਬੰਧ ਵਿੱਚ ਇਹੀ ਹੈ ਸਾਰੇ ਮਹਾਂਪੁਰਸ਼ਾਂ ਨੂੰ ਪ੍ਰਧਾਨ ਸਾਹਿਬ ਸ਼ਰੋਣੀ ਗੁਰਦਾਰ ਪ੍ਰਬੰਧਕ ਕਮੇਟੀ ਸਰਕਾਰ ਜੋ ਹਰਜਿੰਦੇ ਸਿੰਘ ਢਾਮੀ ਸਾਹਿਬ ਵੱਲੋਂ ਇੱਕ ਬੇਨਤੀ ਪੱਤਰ ਸਦਾ ਪੱਤਰ ਦੇ ਰੂਪ ਵਿੱਚ ਉਹ ਵੀ ਛਾਪਿਆ ਜਾ ਰਿਹਾ ਉਹ ਵੀ ਡਿਊਟੀਆਂ ਲਾ ਕੇ ਬੇ ਕਹਦਾ ਸਾਰੇ ਮਹਾਂਪੁਰਸ਼ਾਂ ਦੇ ਚਰਨਾਚ ਪਹੁੰਚ ਕੇ ਉਹਨਾਂ ਨੂੰ ਬੇਨਤੀ ਕੀਤੀ ਜਾਵੇਗੀ ਕਿ ਉਹ ਵੀ ਆਪਣੀਆਂ ਸਮੋਚੀਆਂ ਸਿੱਖ ਸੰਗਤਾਂ ਦੇ ਨਾਲ ਇਹਨਾਂ ਸਾਰੇ ਹੋਣ ਵਾਲੇ ਸਮਾਗਮਾਂ ਵਿੱਚ ਜੁਰੂਸਮੂਲੀਤ ਕਰਨ ਅਤੇ ਉਹਨੂੰ ਹੋਰ ਜਿੰਨਾ ਵੀ ਪ੍ਰਭਾਵਸ਼ਾਲੀ ਬਣਾ ਸਕਦੇ ਆ ਉਹਦੇ ਵਿੱਚ ਪੂਰਨ ਸਹਿਯੋਗ ਜਿਹੜਾ ਪ੍ਰਬੰਧਕ ਕਮੇਟੀ ਦਾ ਕੀਤਾ ਜਾਵੇ ਸਾਰੇ ਚਾਚੇ ਤੋਂ ਸਾਰੇ ਮਹਾਂਪੁਰਸ਼ਾਂ ਨੂੰ ਸਨੇਬਰ ਬੇਨਤੀ ਹੈ ਕਿ ਵੱਧ ਤੋਂ ਵੱਧ ਸਿੱਖ ਸੰਤਾਂ ਨੂੰ ਪ੍ਰੇਰਨਾ ਦੇ ਕੇ ਆਪਣੇ ਸਥਾਨਾਂ ਤੇ ਉੱਤੇ ਵੀ ਜਿਹੜਾ ਰੋਜ਼ਾਨਾ ਪ੍ਰੋਗਰਾਮ ਮੈਂਬਰ ਯਾਦ ਹੈ ਜੋ ਗੁਰੂ ਘਰ ਤੇ ਹੁੰਦੇ ਆ ਸੰਪਰਦਾਵਾਂ ਦੇ ਜਿਹੜੇ ਹੈੱਡਕੁਆਰਟਰ ਨੇ ਉੱਥੇ ਵੀ ਜਰੂਰ ਜਿਹੜਾ ਆਪਣੇ ਪ੍ਰਚਾਰਕ ਨੇ ਰਾਗੀ ਸਿੰਘ ਜਾਂ ਗਿਆਨੀ ਸਿੰਘ ਜਾਂ ਗਰੰਥੀ ਸਿੰਘ ਨੇ ਉਹਨਾਂ ਨੇ ਬੇਨਤੀ ਕਰਕੇ ਇਹ ਪ੍ਰੋਗਰਾਮਾਂ ਦਾ ਜਰੂਰ ਸੰਗਤਾਂ ਨਾਲ ਤਫਸੀਲ ਸਾਂਝੀ ਕਰਨ ਅਤੇ ਪ੍ਰੇਰਨਾ ਦੇਣ ਬੇਨਤੀ ਕਰਨ ਕਿ ਵੱਧ ਤੋਂ ਵੱਧ ਸੰਗਤਾਂ ਜਿਹੜੀਆਂ ਇਸ ਸਥਾਨ ਤੇ ਨਾਤਮਸਤ ਹੋਣ ਵਾਸਤੇ ਆਪਣੀ ਸ਼ਰਧਾ ਦਾ ਅਕੀਦਤ ਭੇਟ ਕਰਨ ਵਾਸਤੇ ਗੁਰੂ ਸਾਹਿਬ ਦੇ ਚਰਨਾਂ 'ਚ ਪਹੁੰਚਣਾ ਤੇ ਸੰਗਤਾਂ ਦੇ ਸਹਿਯੋਗ ਦੇ ਨਾਲ ਇਹ ਵੱਡੇ ਜਿਹੜੇ ਕਾਰਦਿਆ ਉਹ ਪ੍ਰਭਾਵਸ਼ਾਲੀ ਮਨਾਏ ਜਾ ਸਕਦੇ ਆ ਨਗਰ ਕੀਰਤਨ ਤੇ ਕੀਰਤਨ ਦਰਵਾਜ਼ਾ ਜਿਹੜਾ ਸਤੰਬਰ ਦੇ ਪਹਿਲੇ ਹਫਤੇ ਤੋਂ ਮੈਂ ਪਹਿਲਾਂ ਬੇਨਤੀ ਕੀਤੀ 1 ਸਤੰਬਰ ਤੋਂ ਲੈ ਕੇ 14 ਸਤੰਬਰ 15 ਸਤੰਬਰ ਤੱਕ ਇਹ ਪ੍ਰੋਗਰਾਮ ਸਾਰੇ ਆ ਨਗਰ ਕੀਰਤਨ ਨਾਲ ਸੰਬੰਧ ਜਿਹੜੀਆਂ ਤਰੀਕਾਂ ਕੋਈ ਸਿੱਖ ਸੰਗਤਾਂ ਲੈਣੀਆਂ ਚਾਹਣ ਜਾਂ ਹੋਰ ਗੁਰਦਾਰ ਕਮੇਟੀ ਦੇ ਪ੍ਰਬੰਧਕ ਜਿਹੜੇ ਨੇ ਜਿਹੜੇ ਲਿਆਉਣਾ ਚਾਹੁੰਦੇ ਆ ਉਹ ਜਰੂਰ ਤਰੀਕਾ ਆ ਕੇ ਵਿਚਾਰ ਕਰ ਲੈਣ ਤੇ ਤਰੀਕ ਬਾਕੀ ਕਰਕੇ ਫਾਈਨਲ ਕਰਕੇ ਉਹਦੇ ਮੁਤਾਬਕ ਇਸ ਨਗਰ ਕਿਤੇ ਲੈ ਕੇ ਚੱਲਣ ਤਾਂ ਕਿ ਇਹ ਆਮਦ ਸੰਗਤਾਂ ਦੀ ਲਗਾਤਾਰ ਉਸ ਸਥਾਨ ਤੇ ਬਣੀ ਰਹੇ ਸੰਗਤਾਂ ਆ ਕੇ ਦਰਸ਼ਨਦਾਰ ਕਰਦੀਆਂ ਰਹਣ ਆਪਣੀ ਟੀਮ ਸਫਲਾ ਕਰਦੀਆਂ ਨੇ ਗੁਰੂ ਸਾਹਿਬ ਨੇ ਕੀਦਰ ਸਤਕਾਰ ਭੇਟ ਕਰਦੀਆਂ ਰਹਣ ਸਾਰਿਆਂ ਦਾ ਬਹੁਤ-ਬਹੁਤ ਉੱਚੇ-ਚੇਤੇ ਤੌਰ ਤੇ ਬੇਨਤੀ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ